ਆਪਾਂ ਦੇਖਿਆ ਹੀ ਡਿਜ਼ਾਈਨ ਹੀ ਦੇਖਿਆ ਨਹੀਂ ਡਿਜ਼ਾਈਨ, ਮੇਰੇ ਆਗੇ ਵੀ ਕਢਾਈ, ਮੇਰੇ ਪਿੱਛੇ ਵੀ ਕਢਾਈ।
ਬਿਲਕੁਲ ਜੀ, ਬਿਲਕੁਲ।
ਉਹਦਾ ਦੂਜਾ ਪਾਰਟ ਆ ਚੁੱਕਿਆ ਭਾਜੀ।
Part to.
Part to ਆ ਚੁੱਕਿਆ ਹੈ। ਆਪਣੇ ਆਗੇ ਵੀ ਕਢਾਈ, ਮੇਰੇ ਪਿੱਛੇ ਵੀ ਕਢਾਈ, ਦੂਜਾ ਪਾਰਟ ਆ ਚੁੱਕਿਆ ਵੀਰ ਜੀ। ਫਰੰਟ ਤੇ ਕਢਾਈ ਹੈ, ਬੈਕ ਤੇ ਕਢਾਈ ਹੈ।
ਮਤਲਬ ਕੰਪਲੀਟ ਸ਼ਰਟ ਤੇ ਕਢਾਈ।
ਕੰਪਲੀਟ। ਪਹਿਲਾਂ ਹੋਇਆ ਸੀ ਆਪਾਂ ਵਾਈਟ ਵਾਲਾ, ਮੇਰੇ ਆਗੇ ਵੀ ਕਢਾਈ, ਮੇਰੇ ਪਿੱਛੇ ਵੀ ਕਢਾਈ।
ਵਾਲਾ।
ਹੁਣ ਪਾਰਟ ਟੂ ਆ ਚੁੱਕਿਆ ਵੇ ਵਾਈਟ ਬਾਟਮ ਦੇ ਨਾਲ।
ਬਿਲਕੁਲ ਜੀ।
ਆਰਟੀਕਲ ਚੈੱਕ ਕਰੋ ਸਰ ਭਾਜੀ।
ਕਲਰਫੁੱਲ ਸ਼ਰਟ ਲਓ ਜੀ, ਆ ਦੇਖੋ, ਆ ਆਪਣਾ ਪਾਰਟ ਟੂ ਆ ਚੁੱਕਿਆ ਹੈ।
ਚੈੱਕ ਕਰੋ ਭਾਜੀ article।
Front back embroidery complete, dupatta ਨਾਲ ਸ਼ਾਨਦਾਰ ਟਾਈ ਐਂਡ ਡਾਈ ਦਾ ਤੇ ਕਰੀਮ ਬਾਟਮ।
ਕਰੀਮ ਬੋਟਮ ਦੇ ਨਾਲ ਆ ਚੁੱਕਿਆ ਆਪਣੇ ਕੋਲ ਇਹ ਬਹੁਤ ਹੀ ਸ਼ਾਨਦਾਰ। ਆਗੇ ਵੀ ਕਢਾਈ, ਮੇਰੇ ਪਿੱਛੇ ਵੀ ਕਢਾਈ, ਫਰੰਟ ਤੇ ਵੀ ਕਢਾਈ, ਬੈਕ ਤੇ ਵੀ ਕਢਾਈ। ਦੁਪੱਟਾ ਆਏਗਾ ਡਾਈ ਐਂਡ ਡਾਈ। ਤੇ ਭਾਜੀ ਰੇਟ?
ਰੇਟ ਭਾਜੀ ਅੱਧੇ।
ਅੱਧੇ।
ਬਿਲਕੁਲ ਅੱਧੇ। ਉਹ ਦੇਖੋ ਭਾਜੀ, ਆਪਾਂ ਆਹ ਦਿਖਾ ਦਿੰਨੇ ਤੇਰਾਂ ਸੌ ਵਾਲਾ ਸਾਢੇ ਛੇ ਸੌ ਦੀ ਰੇਂਜ ਚ।
ਸਾਢੇ ਛੇ ਸੌ ਰੁਪਏ ਰੇਂਜ ਚ ਆ ਚੁੱਕਿਆ ਆਪਣੇ ਕੋਲ। ਆਰਟੀਕਲ ਬਹੁਤ ਪਿਆਰਾ ਹੈ, ਸੋਲੋ ਪੀਸ ਹੈ। ਪਾਰਟ ਟੂ ਆ ਚੁੱਕਿਆ। ਪਹਿਲਾਂ ਪਾਰਟ ਵਨ ਦਿਖਾਇਆ ਸੀਗਾ ਵਾਈਟ ਆਫ ਵਾਈਟ ਦੇ, ਆਗੇ ਵੀ ਕਢਾਈ, ਮੇਰੇ ਪਿੱਛੇ ਵੀ ਕਢਾਈ। ਦੂਜਾ ਪਾਰਟ ਆ ਚੁੱਕਿਆ ਭਾਜੀ ਸਾਢੇ ਛੇ ਸੌ ਰੁਪਏ ਦਾ ਜੀ।
ਸਾਢੇ ਛੇ ਸੌ ਦਾ ਜੀ।
ਆ ਆ ਗਿਆ ਸਾਹਿਲ ਜੀ, ਪਹਿਲਾ ਵਾਲਾ ਪਾਰਟ ਵਨ।